ਇਹ ਜਿੱਤ ਮੇਰੀ ਇਕੱਲੀ ਦੀ ਨਹੀਂ, ਸਾਡੀ ਸਾਰੀ ਕਮਿਊਨਿਟੀ ਦੀ ਆ। ਸੋ ਸਾਰਿਆਂ ਨੂੰ ਮੈਂ thank you ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਵੋਟ ਪਾਈ, ਜਿਨ੍ਹਾਂ ਨੇ ਡੋਰ ਨੌਕ ਕੀਤੇ, ਸਾਈਨ ਲਗਾਏ, ਡੋਨੇਸ਼ਨ ਦਿੱਤੀਆਂ। ਹਰੇਕ ਚੀਜ਼ ਨਾਲ ਬਹੁਤ ਵੱਡੀ ਡਿਫਰੈਂਸ ਹੋਈ ਜਿੱਥੇ ਅਸੀਂ ਅੱਜ ਜਿੱਤ ਸਕਦੇ ਹਾਂ।
ਸਿੱਖ ਭਾਈਚਾਰੇ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਸਿੱਖ ਬੀਬੀ ਸ਼ਰਨ ਸ਼ੋਕਰ ਨੇ ਵਾਸ਼ਿੰਗਟਨ ਰਾਜ ਦੇ Kent City Council position number ਛੇ ਲਈ ਦੋ ਹਜ਼ਾਰ ਪੱਚੀ ਦੀ ਚੋਣ ਵਿੱਚ ਹਿੱਸਾ ਲਿਆ ਅਤੇ ਇੱਕ ਵੱਡੀ ਲੜਾਈ ਲੜਦਿਆਂ ਜਿੱਤ ਹਾਸਲ ਕੀਤੀ। ਇਹ ਚੋਣ ਵਾਸ਼ਿੰਗਟਨ ਦੇ ਟੌਪ ਟੂ ਪ੍ਰਾਇਮਰੀ ਸਿਸਟਮ ਅਧੀਨ ਹੋਈ, ਜਿੱਥੇ ਪ੍ਰਾਇਮਰੀ ਵਿੱਚ ਸਭ ਤੋਂ ਵੱਧ ਵੋਟ ਪ੍ਰਾਪਤ ਕਰਨ ਵਾਲੇ ਦੋ ਉਮੀਦਵਾਰ ਜਨਰਲ ਚੋਣ ਵਿੱਚ ਅੱਗੇ ਵਧੇ ਸਨ। ਇਹ ਪੋਜੀਸ਼ਨ ਪਹਿਲਾਂ ਬ੍ਰੈਂਡਾ ਫਿੰਚਰ ਨੇ ਬਾਰਾਂ ਸਾਲਾਂ ਤੋਂ ਨਿਭਾਈ ਸੀ, ਜਿਨ੍ਹਾਂ ਨੇ ਰੀ-ਇਲੈਕਸ਼ਨ ਨਾ ਲੜਨ ਦਾ ਫੈਸਲਾ ਕੀਤਾ। ਸ਼ਰਨ ਸ਼ੋਕਰ ਇੱਕ ਕੈਂਟ ਰੈਜ਼ੀਡੈਂਟ ਹਨ। ਉਹ ਇੱਥੇ ਹੀ ਪੈਦਾ ਹੋਏ ਅਤੇ ਹੁਣ ਆਪਣੇ ਪਰਿਵਾਰ ਨਾਲ ਇੱਥੇ ਹੀ ਰਹਿ ਰਹੇ ਹਨ। ਉਹਨਾਂ ਨੇ ਕੈਂਟ ਪਬਲਿਕ ਸਕੂਲ ਤੋਂ ਐਜੂਕੇਸ਼ਨ ਪ੍ਰਾਪਤ ਕੀਤੀ ਅਤੇ ਪਬਲਿਕ ਪਾਲਿਸੀ ਵਿੱਚ ਮਾਸਟਰ ਡਿਗਰੀ ਕੀਤੀ। ਉਹਨਾਂ ਦਾ ਕੈਂਟ ਵਿੱਚ ਹੀ ਇੱਕ ਛੋਟਾ ਜਿਹਾ ਬਿਜ਼ਨਸ ਵੀ ਹੈ। ਉਹਨਾਂ ਨੇ ਆਪਣੀ ਕੈਂਪੇਨ ਵਿੱਚ ਲੋਕਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਭਲਾਈ ਤੇ ਜ਼ੋਰ ਦਿੱਤਾ। ਉਹਨਾਂ ਦੇ ਮੁੱਖ ਮੁੱਦੇ ਸਨ ਸੇਫ ਨੇਬਰਹੁੱਡ ਅਤੇ ਪਬਲਿਕ ਸੇਫਟੀ, ਯੂਥ ਅਤੇ family support, low income housing. ਉਹਨਾਂ ਨੇ ਆਪਣੀ ਕੈਂਪੇਨ ਵਿੱਚ door to door campaigning, phone ਕਾਲਾਂ ਅਤੇ ਇਵੈਂਟਸ ਤੇ ਜ਼ੋਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਨਾਲ ਗੱਲ ਕਰਕੇ ਸੁਣਿਆ ਹੈ ਕਿ ਪਰਿਵਾਰਾਂ ਨੂੰ ਕੀ ਚਾਹੀਦਾ ਹੈ। ਅਸੀਂ ਇੱਕ ਅਜਿਹਾ ਸ਼ਹਿਰ ਬਣਾਵਾਂਗੇ ਜਿੱਥੇ ਹਰ ਵਿਅਕਤੀ ਦੀ ਆਵਾਜ਼ ਸੁਣੀ ਜਾਵੇ। ਸ਼ੋਕਰ ਨੇ ਸਭ ਤੋਂ ਵੱਧ ਵੋਟਾਂ ਨਾਲ ਲੀਡ ਕੀਤੀ ਅਤੇ ਐਂਡੀ ਸੋਂਗ ਨਾਲ ਜਨਰਲ ਚੋਣ ਵਿੱਚ ਅੱਗੇ ਵਧੇ। ਇਸ ਵਿੱਚ ਉਹਨਾਂ ਨੇ ਆਪਣੀ ਸਟਰੋਂਗ ਲੀਡਰਸ਼ਿਪ ਨਾਲ ਸਭ ਨੂੰ ਪਿੱਛੇ ਛੱਡ ਦਿੱਤਾ। ਚੋਣ ਜਿੱਤਣ ਤੋਂ ਬਾਅਦ ਸ਼ੋਕਰ ਨੇ ਕਿਹਾ ਕਿ ਮੈਂ ਆਪਣੇ ਭਾਈਚਾਰੇ ਦੇ ਲੋਕਾਂ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਮੈਂ ਬਹੁਤ ਖੁਸ਼ ਹਾਂ ਕਿ ਕੈਂਟ ਕੌਂਸਲ ਵਿੱਚ ਸ਼ਾਮਿਲ ਹੋਣ ਜਾ ਰਹੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨ ਕੌਰ ਸ਼ੋਕਰ ਹੈ ਤੇ ਮੈਂ ਹੁਣ ਕੈਂਟ ਸਿਟੀ ਕੌਂਸਲ ਪੋਜੀਸ਼ਨ ਛੇ ਲਈ ਮੈਂ ਰੇਸ ਦੇ ਵਿੱਚ ਸੀਗੀ ਤੇ ਹੁਣ ਅਸੀਂ ਜਿੱਤ ਗਏ। ਇਹ ਜਿੱਤ ਮੇਰੀ ਇਕੱਲੀ ਦੀ ਨਹੀਂ, ਸਾਡੀ ਸਾਰੀ ਕਮਿਊਨਿਟੀ ਦੀ ਆ। ਸੋ ਸਾਰਿਆਂ ਨੂੰ ਮੈਂ thank you ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਵੋਟ ਪਾਈ, ਜਿਨ੍ਹਾਂ ਨੇ ਡੋਰ ਨੌਕ ਕੀਤੇ, ਸਾਈਨ ਲਗਾਏ, ਡੋਨੇਸ਼ਨ ਦਿੱਤੀਆਂ। ਹਰੇਕ ਚੀਜ਼ ਨਾਲ ਬਹੁਤ ਵੱਡੀ ਡਿਫਰੈਂਸ ਹੋਈ ਜਿੱਥੇ ਅਸੀਂ ਅੱਜ ਜਿੱਤ ਸਕਦੇ ਹਾਂ। um, ਮੈਂ ਇੱਥੇ ਦੀ ਜੰਮੀ ਪਲੀ ਹਾਂ ਕੈਂਟ ਦੇ ਵਿੱਚ ਤੇ ਮੈਂ ਸਕੂਲ ਗਈ ਹਾਂ ਯੂਨੀਵਰਸਿਟੀ ਆਫ ਵਾਸ਼ਿੰਗਟਨ ਤੇ ਉੱਥੇ ਮੈਂ ਆਪਣੀ ਪਾਲਿਸੀਜ਼ ਸਟੱਡੀ ਕੀਤੀ ਮਾਸਟਰ ਇਨ ਪਾਲਿਸੀਜ਼ ਦੇ ਵਿੱਚ, ਤੇ ਫਿਰ ਬਾਅਦ ਚੋਂ ਮੈਂ ਦਸ ਸਾਲ ਕੰਮ ਕੀਤਾ ਨਾਨ ਪ੍ਰੋਫਿਟ ਦੇ ਵਿੱਚ, most recently director of King County Policy। ਤੇ ਹੁਣ ਮੈਂ ਸਿਟੀ ਕਾਉਂਸਲ ਤੇ ਚਾਹੁੰਦੀ ਹਾਂ that ਅਸੀਂ ਲੋਕਲ ਬਿਜ਼ਨੈਸਸ ਨੂੰ ਸਪੋਰਟ ਕਰੀਏ, ਪਬਲਿਕ ਸੇਫਟੀ ਨੂੰ ਵਧੀਆ ਕਰੀਏ, ਪਾਰਕਸ ਨੂੰ ਕਲੀਨ ਤੇ ਗ੍ਰੀਨ ਰੱਖੀਏ ਤੇ ਮੇਕ ਸ਼ੋਰ ਕਰੀਏ ਕੈਂਟ ਹਰੇਕ ਫੈਮਿਲੀ ਲਈ ਵਧੀਆ ਥਾਂ ਹੋਵੇ। Um, ਸੋ ਮੈਂ ਇੱਕ ਵਾਰੀ ਹੋਰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਪੋਰਟ ਦਿੱਤੀ ਆ। ਤੇ ਹੁਣ ਅਸੀਂ ਜਨਵਰੀ ਦੇ ਵਿੱਚ ਸਾਡੀ ਸਵੇਅਰ ਇਨ ਸੈਰੇਮੋਨੀ ਹੋਊਗੀ, ਸੋ ਜਨਵਰੀ ਦੇ ਵਿੱਚ ਅਸੀਂ ਅਫੀਸ਼ੀਅਲ ਸਟਾਰਟ ਕਰਾਂਗੇ ਤੇ ਉਦੋਂ ਅਸੀਂ ਫਿਰ ਕੰਮ ਸ਼ੁਰੂ ਕਰਾਂਗੇ। ਤੇ ਜੇ ਤੁਹਾਡੇ ਕੋਲ ਕੋਈ ਆਈਡੀਆਜ਼ ਹੋਵੇ, ਕੁਐਸਚਨਸ ਹੋਵੇ, ਸਵਾਲ ਹੋਵੇ, ਪਲੀਜ਼ ਤੁਸੀਂ ਰੀਚ ਆਊਟ ਕਰਿਓ, ਮੈਂ ਆਲਵੇਜ਼ ਅਵੇਲੇਬਲ ਹਾਂ।
ਅ, ਪੜ੍ਹਾਈ ਬਾਰੇ ਤੇ ਤੁਸੀਂ ਦੱਸਿਆ, ਪਰ ਇਹ ਵੀ ਥੋੜ੍ਹਾ ਜਿਹਾ ਦੱਸੋ ਕਿ ਰਾਜਨੀਤੀ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ ਜਾਂ ਇਹ ਦਿਲਚਸਪੀ ਕਿਵੇਂ ਬਣੀ?
ਹਾਂਜੀ, ਸੋ ਮੈਂ ਆਪਣੀ ਮਾਸਟਰਸ ਕੀਤੀ ਪਾਲਿਸੀ ਦੇ ਵਿੱਚ ਤੇ ਨਾਲ ਨਾਲ ਅਸੀਂ ਕਮਿਊਨਿਟੀ ਦੇ ਵਿੱਚ ਬਹੁਤ ਇਨਵੋਲਵ ਆ। ਸ਼ੁਰੂ ਤੋਂ ਹੀ ਅਸੀਂ ਖਾਲਸਾ ਸਕੂਲ ਪੰਜਾਬੀ ਸਿਖਾਉਂਦੇ ਆ ਤੇ ਬਹੁਤ ਵੋਲੰਟੀਅਰ ਕੀਤਾ ਸਾਡੀ ਕਮਿਊਨਿਟੀ ਦੇ ਵਿੱਚ, ਤੇ ਉਹਦੇ ਕਰਕੇ ਮੈਨੂੰ ਇੱਕ ਲਾਈਕ ਡੈਡੀਕੇਸ਼ਨ ਆ ਸਾਡੀ ਕਮਿਊਨਿਟੀ ਨੂੰ ਦਾ ਅਸੀਂ ਗਾਂਹ ਕਰੀਏ। ਸੋ ਜਦੋਂ ਪੋਜੀਸ਼ਨ ਖੁੱਲੀ ਹੋਈ ਹੈ, ਓਪਰਚੁਨਿਟੀ ਸੀਗੀ ਦਾ ਸਾਈਨ ਅਪ ਕਰੀਏ, ਦੇਖੀਏ, ਤੇ ਤਾਂ ਕਰਕੇ ਅਸੀਂ ਰਨ ਕੀਤਾ।
ਭਵਿੱਖ ਦਾ ਕੋਈ ਪਲਾਨ ਕੀ ਹੈ? ਅਗਾਂਹ ਕੋਈ ਉੱਪਰ ਤੱਕ ਜਾਣ ਦੀ ਅਮ, ਕੋਈ ਸੋਚੀ ਹੋਈ ਆ ਹੁਣ ਤੋਂ ਹੀ ਪਲਾਨ ਕਿ ਜਾਂ?
ਹਜੇ ਬਸ ਇੱਥੇ ਸ਼ੁਰੂ ਕਰਨਾ ਆ। ਇਹ ਮੇਰੀ ਬਸ ਹਲੇ ਇਹੀ ਗੋਲ ਆ ਦਾ ਅਸੀਂ ਬਹੁਤ ਵਧੀਆ ਕੰਮ ਕਰੀਏ ਕੈਂਟ ਸਿਟੀ ਕੌਂਸਲ ਦੇ ਵਿੱਚ, ਆਪਣੀ ਕਮਿਊਨਿਟੀ ਨੂੰ ਪ੍ਰਾਊਡ ਕਰੀਏ, ਕੈਂਟ ਨੂੰ ਵਧੀਆ ਕਰੀਏ। um, ਹਲੇ ਉਹ ਤੋਂ ਅੱਗੇ ਪਤਾ ਨਹੀਂ, ਪਰ ਹਲੇ ਅਸੀਂ ਇੱਥੇ ਫੋਕਸ ਕਰਦੇ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਸਮਾਂ ਦੇਣ ਲਈ।
ਹਾਂਜੀ।
ਅਖੀਰ ਵਿੱਚ ਕੋਈ ਕਮਿਊਨਿਟੀ ਨੂੰ ਸੁਨੇਹਾ ਦੇਣਾ ਚਾਹੋਗੇ?
ਬਸ you know please ਤੁਸੀਂ ਇਨਵੋਲਵਡ ਰਹੋ ਇਲੈਕਸ਼ਨਸ ਦੇ ਵਿੱਚ, ਬਹੁਤ ਵੱਡੀ ਡਿਫਰੈਂਸ ਬਣਦੀ ਹੈ। ਜੇ ਤੁਹਾਡੇ ਕੋਲ ਆਈਡੀਆਜ਼ ਆ, ਤੁਸੀਂ ਆਪਣੇ ਨਿਆਣੇ ਨੂੰ ਇੱਥੇ ਗਰੋ ਅਪ ਕਰ, ਤੁਹਾਡੇ ਬਿਜ਼ਨੈਸਸ ਆ, ਆਲਵੇਜ਼ ਇਨਵੋਲਵ ਰਹੋ ਲੋਕਲ ਪੋਲਿਟਿਕਸ ਦੇ ਵਿੱਚ, ਪੇ ਅਟੈਂਸ਼ਨ ਕਰੋ। ਅਹ ਸਾਨੂੰ ਹੋਰ ਲੋਕ ਚਾਹੀਦੇ ਆ ਜਿਹੜੇ ਸਟੈਪ ਅਪ ਕਰੇ, ਰਨ ਕਰੇ। You know make sure that every election ਦੇ ਵਿੱਚ ਤੁਸੀਂ ਧਿਆਨ ਦਿੰਦੇ ਆ ਕਿ ਇਹ ਬਹੁਤ ਵੱਡੀ ਡਿਫਰੈਂਸ ਬਣਾਉਂਦੀ ਸਾਡੀ ਕਮਿਊਨਿਟੀ ਤੇ ਕੰਟਰੀ ਦੀ। ਹਾਂਜੀ, ਤੇ ਮੈਂ ਇਹ ਕਹੂੰਗੀ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੀ ਸਪੋਰਟ ਕਰੀਏ ਤੇ ਗਾਂਹ ਜਾਈਏ। ਕਮਿਊਨਿਟੀ ਕਮਿਊਨਿਟੀ ਵੱਲੋਂ ਅਸੀਂ ਗਾਂਹ ਜਾਈਏ ਤੇ ਇੱਕ ਦੂਜੇ ਦੀ ਆਲਵੇਜ਼ ਸਪੋਰਟ ਕਰੀਏ ਤੇ ਕਦੇ ਅਮ, ਅਸੀਂ ਇੱਕ ਦੂਜੇ ਨੂੰ ਥੱਲੇ ਨਾ ਰੱਖੀਏ।